ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 747 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੂਹੀ ਮਹੱਲਾ ਪੰਜਵਾਂ। ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਗਾਤੀ ਲੁੱਟੈ। ਕਰਮ ਧਰਮ ਪਖੰਡ, ਕਹਿੰਦੇ ਜਿਹੜੇ ਕਰਮ ਕਰਦਾ ਧਰਮ ਸਮਝ ਕੇ, ਇਹ ਪਖੰਡ ਹੈ। ਜੋ ਦਿਸੈ, ਜਿਹੜੇ ਦਿਖਦੇ ਹਨ, ਜਿਹੜਾ ਕੰਮ ਕਰਦਾ ਸੰਸਾਰ ਨੂੰ ਦਿਖਦਾ ਹੈ, ਉਹ ਪਖੰਡ ਹੈ। ਜਿਹੜਾ ਕੰਮ ਕਰਦਾ ਸੰਸਾਰ ਨੂੰ ਦਿਖਦਾ ਨਹੀਂ, ਉਹ ਧਰਮ ਹੈ। ਕੋਈ ਵੀ ਕਰਮ ਜਿਹੜਾ ਦਿਖਾਵੇ ਦਾ ਹੈ, ਉਹ ਧਰਮ ਨਹੀਂ ਹੈ। ਜਿਹੜਾ ਲੋਕਾਂ ਨੂੰ ਦਿਖਦਾ ਕਿ ਇਹ ਸੇਵਾ ਕਰਦਾ, ਉਹ ਸੇਵਾ ਨਹੀਂ, ਉਹ ਪਖੰਡ ਹੈ। ਸੇਵਾ ਤਾਂ ਉਹ ਹੈ ਜਿਹੜੀ ਸੰਸਾਰ ਨੂੰ ਦਿਖਦੀ ਨਹੀਂ। ਉਹ ਕਿਹੜੀ ਸੇਵਾ ਹੈ ਜੀ? ਜਿਹੜਾ ਸ਼ਬਦ ਦਾ ਜਾਪ ਕਰਦਾ ਉਹ ਸੇਵਾ ਹੈ। ਜਿਹੜੀ ਲੋਕਾਂ ਨੂੰ ਦਿਖਣ ਵਾਲੇ ਕੰਮ ਹੈ, ਉਹ ਸੋਭਾ ਵਾਲੇ ਕੰਮ ਹੈ, ਉਹ ਦਿਖਾਵੇ ਵਾਲੇ ਆ, ਉਹ ਲੋਕਾਂ ਵਿੱਚ ਵਡਿਆਈ ਲੈਣੇ ਵਾਲੇ ਆ। ਪਖੰਡ ਪਾਤਸ਼ਾਹ ਨੇ ਨਿਰਣਾ ਕੀਤਾ ਕਿ ਪਖੰਡ ਕਿਸ ਨੂੰ ਕਹਿੰਦੇ। ਕਰਮ ਧਰਮ ਪਖੰਡ ਜੋ ਦਿਸੈ, ਕਹਿੰਦੇ ਜਿਹੜੇ ਦਿਖਦੇ ਵਾਲੇ ਧਰਮ ਕਰਦਾ ਉਹ ਪਖੰਡ ਹਨ। ਤਿਨ ਜਮ ਜਗਾਤੀ ਲੁੱਟੈ, ਕਹਿੰਦੇ ਉਹਨਾਂ ਨੂੰ ਜਮਾਂ ਨੇ ਜਾਗਦਿਆਂ ਨੂੰ ਲੁੱਟ ਲੈਣਾ। ਜਮਾਂ ਨੇ ਕਿਹਨਾਂ ਨੂੰ ਲੁੱਟਣਾ? ਜਿਹੜੇ ਦਿਖਾਵੇ ਦੀ ਸੇਵਾ ਕਰਦੇ ਆ, ਲੋਕਾਂ ਨੂੰ ਦਿਖਾਉਣ ਵਾਲੀ ਸੇਵਾ। ਕਿਉਂ ਜਦੋਂ ਸੇਵਾ ਦਿਖਦੀ ਹੈ ਫਿਰ ਲੋਕ ਵਡਿਆਈ ਕਰਦੇ ਆ। ਇਹ ਵਡਿਆਈ ਹੀ ਗਾਲਦੀ ਹੈ, ਇਹ ਸੋਭਾ ਹੀ ਲੈ ਗਲਦੀ ਹੈ। ਲੇਕਿਨ ਸੰਸਾਰ ਦਿਖਾਵੇ ਦੀ ਸੇਵਾ ਵਿੱਚ ਹੈ। ਗੁਰੂ ਦੱਸਦੇ ਨੇ ਕਿ ਇਹ ਪਖੰਡ ਹੈ ਜਿਹੜੀ ਦਿਖਾਵੇ ਦੀ ਸੇਵਾ ਹੈ।
ਉਹਨਾਂ ਨੂੰ ਜਮਾਂ ਨੇ ਲੁੱਟਣਾ, ਜਮਾਂ ਨੇ ਸਜ਼ਾ ਦੇਣੀ। ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਗਾਤੀ ਲੁੱਟੈ। ਨਿਰਬਾਣ ਕੀਰਤਨ ਗਾਵੋ ਕਰਤੇ। ਨਿਰਬਾਣ ਜਿਹਨੂੰ ਕੋਈ ਆਦਤ ਨਹੀਂ, ਕਹਿੰਦੇ ਉਹਦੀ ਕਿਰਤ ਕਰੋ। ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੁੱਟੈ। ਕਹਿੰਦੇ ਇੱਕ ਨਿਮਖ ਸਿਮਰਨ ਕਰਨੇ ਨਾਲ ਵੀ ਛੁੱਟ ਸਕਦਾ, ਲੇਕਿਨ ਦਿਖਾਵੇ ਦੀ ਸੇਵਾ ਸਾਰੀ ਉਮਰ ਕਰਦਾ ਰਹੇ, ਜਮਾਂ ਤੋਂ ਛੁੱਟਦਾ ਨਹੀਂ। ਸੰਤੋ ਸਾਗਰ ਪਾਰ ਉਤਰੀਐ, ਗੁਰੂ ਅਰਜਨ ਦੇਵ ਜੀ ਨੇ ਬਚਨ ਕਰ ਦਿੱਤੇ। ਕਹਿੰਦੇ ਸਾਗਰ ਨੂੰ ਪਾਰ ਲੰਘ ਜਾਓਗੇ। ਕਦੋਂ ਲੰਘੋਗੇ? ਜੇ ਕੋ ਬਚਨ ਕਮਾਵੇ ਸੰਤਨ ਕਾ। ਕਹਿੰਦੇ ਜੇ ਕੋਈ ਸੰਤਾਂ ਦਾ ਬਚਨ ਕਮਾਵੇ, ਸੰਤਾਂ ਦੀ ਗੱਲ ਮੰਨ ਲੈਣੀ, ਸੰਤਾਂ ਦਾ ਹੁਕਮ ਮੰਨ ਲੈਣਾ, ਇਹ ਸੰਤਾਂ ਦੇ ਬਚਨ ਕਮਾਉਣੇ ਆ। ਕਹਿੰਦੇ ਫਿਰ ਉਹ ਸਾਗਰ ਨੂੰ ਤਰ ਜਾਂਦਾ ਜੇ ਕੋਈ ਸੰਤਾਂ ਦਾ ਬਚਨ ਕਮਾ ਲਵੇ। ਸੰਤਾਂ ਨੇ ਜਿੱਥੇ ਰੋਕਿਆ ਸੀ ਰੁਕ ਗਿਆ ਜਾਣ ਤੋਂ, ਜਿਹੜਾ ਕੰਮ ਕਰਨ ਨੂੰ ਕਿਹਾ ਸੀ ਉਹ ਕਰ ਲਿਆ, ਲੇਕਿਨ ਇਹ ਇੱਥੇ ਨਹੀਂ ਆਉਂਦਾ ਮੁੜ ਕੇ, ਇਹ ਗੱਲ ਮੰਨਣ ਨੂੰ ਰਾਜੀ ਨਹੀਂ। ਲੇਕਿਨ ਇੱਧਰ ਬਚਨ ਹੋ ਗਏ। ਸੰਤੋ ਸਾਗਰ ਪਾਰ ਉਤਰੀਏ ਜੇ ਕੋ ਬਚਨ ਕਮਾਵੇ। ਗੁਰੂ ਵੀ ਜਾਣਦੇ ਆ, ਤਾਂ ਹੀ ਉਹਨਾਂ ਨੇ ਜੇ ਕਿਹਾ। ਕਹਿੰਦਾ ਜੇ ਕੋਈ ਬਚਨ ਕਮਾ ਲਵੇ ਸੰਤਾਂ ਦਾ, ਜੇ ਕੋਈ ਸਾਧੂਆਂ ਦੀ ਗੱਲ ਮੰਨਣ ਲੱਗ ਜਾਵੇ, ਲੇਕਿਨ 100 ਵਿੱਚੋਂ ਨਹੀਂ ਦਿਖਦਾ, ਕਰੋੜ ਵਿੱਚੋਂ ਨਹੀਂ ਦਿਖਦਾ, ਇਹ ਤਾਂ ਕਈ ਕਰੋੜਾਂ ਵਿੱਚੋਂ ਲੱਭਦਾ ਕੋਈ ਹੈ ਜਿਹਾ ਜਿਹੜਾ ਸਾਧੂ ਸੰਤਾਂ ਦੇ ਬਚਨ ਮੰਨ ਲੈਂਦਾ, ਕਮਾ ਲੈਂਦਾ, ਉਹਨਾਂ ਦੀ ਕਮਾਈ ਕਰਦਾ। ਜੇ ਕੋ ਬਚਨ ਕਮਾਵੈ, ਜਿਹੜੇ ਬਚਨ ਕੀਤੇ ਸੀ ਸੰਤਾਂ ਨੇ ਉਹਦੀ ਕਮਾਈ ਕਰਨੀ। ਜਿਹੜਾ ਸ਼ਬਦ ਦਿੱਤਾ ਸੀ ਸੰਤਾਂ ਨੇ ਉਹਦੀ ਕਮਾਈ ਕਰਨੀ, ਉਹਦਾ ਸਿਮਰਨ ਕਰਨਾ। ਜਿੱਥੋਂ ਜਾਣ ਤੇ ਸੰਤਾਂ ਨੇ ਰੋਕਿਆ ਸੀ ਹਟ ਗਿਆ, ਜਿੱਥੇ ਭੇਜਿਆ ਸੀ ਉੱਥੇ ਚਲਿਆ ਗਿਆ, ਲੇਕਿਨ ਇਸ ਗੱਲ ਤੇ ਨਹੀਂ ਆਉਂਦਾ। ਬਸ ਝੂਠੀ ਮੂਠੀ ਦੇ ਮੱਥੇ ਆ, ਜਿੱਥੇ ਮਰਜ਼ੀ ਟਿਕਾ ਲਓ, ਟੇਕੀ ਜਾਂਦਾ। ਇੱਧਰ ਬਚਨ ਹੋ ਗਿਆ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ। ਕਹਿੰਦੇ ਉਹਨੂੰ ਫਿਰ ਗੁਰ ਦਾ ਪ੍ਰਸਾਦ ਮਿਲ ਜਾਂਦਾ, ਸ਼ਬਦ ਦਾ ਪ੍ਰਸਾਦ। ਜੇ ਸੰਤਾਂ ਦਾ ਬਚਨ ਕਮਾਇਆ ਪਹਿਲਾਂ, ਤਾਂ ਸੰਤਾਂ ਨੇ ਸ਼ਬਦ ਦਾ ਪ੍ਰਸਾਦ ਦਿੱਤਾ ਹੈ। ਐਵੇਂ ਸੰਤ ਅੰਨ੍ਹੇ ਨਹੀਂ ਹਨ ਕਿ ਭਰ ਭਰ ਮੁੱਠੀਆਂ ਵੰਡੀ ਜਾਣਗੇ। ਸੰਤਾਂ ਨੇ ਇਹ ਰੋਲਣਾ ਕਿਤੇ ਸ਼ਬਦ, ਤੁਸੀਂ ਕਿਹੜਾ ਸੰਭਾਲ ਕੇ ਰੱਖਣਾ ਹੈ? ਤੁਸੀਂ ਜਾ ਕੇ ਸਾਕਤਾਂ ਨੂੰ ਦੇ ਦੇਣਾ ਇਹ, ਤੁਸੀਂ ਜਾ ਕੇ ਸਾਕਤਾਂ 'ਚ ਫਿਰ ਲਿਬੜ ਜਾਣਾ। ਇਹ ਬੜੀ ਕੀਮਤੀ ਚੀਜ਼ ਹੈ, ਰੱਬ ਨੇ ਸੰਤਾਂ ਨੂੰ ਸੰਭਾਲਣ ਵਾਸਤੇ ਦਿੱਤੀ ਹੈ ਕਿ ਤੁਸੀਂ ਸੰਭਾਲਣਾ ਇਹਨਾਂ ਨੂੰ, ਤੁਸੀਂ ਰਾਖੀ ਕਰਨੀ ਹੈ। ਲੇਕਿਨ ਦੁਨੀਆ ਸੰਤਾਂ ਨੂੰ ਮੂਰਖ ਸਮਝਦੀ ਹੈ ਕਿ ਬਾਬੇ ਨੂੰ ਕਿਹੜਾ ਪਤਾ ਮੈਂ ਕਿੱਥੇ ਜਾਂਦਾ। ਬਾਬੇ ਦੇ ਤਾਂ ਪੈਰਾਂ ਨੂੰ ਹੱਥ ਲਾਇਆ, ਗੋਡੇ ਫੜੇ, ਬਹਿ ਗਏ ਬਾਬੇ ਕੋਲ। ਲੇਕਿਨ ਪਾਤਸ਼ਾਹ ਬਚਨ ਕਰਦੇ ਹਨ, ਜੇ ਕੋ ਬਚਨ ਕਮਾਵੇ ਸੰਤਨ ਕਾ ਗੁਰ ਪ੍ਰਸਾਦੀ। ਕਹਿੰਦੇ ਫੇਰ ਉਹਨੂੰ ਸ਼ਬਦ ਦਾ ਪ੍ਰਸਾਦ ਮਿਲਦਾ ਹੈ, ਤਰੀਐ, ਫੇਰ ਉਹ ਤਰ ਜਾਂਦਾ। ਤਰਨਾ ਕਦੋਂ ਹੈ? ਜਦੋਂ ਸੰਤਾਂ ਨੇ ਪ੍ਰਸਾਦ ਦਿੱਤਾ ਹੈ, ਸ਼ਬਦ ਦਾ ਪ੍ਰਸਾਦ ਦਿੱਤਾ ਸੰਤਾਂ ਨੇ, ਫਿਰ ਤਰ ਗਿਆ। ਲੇਕਿਨ ਪ੍ਰਸਾਦ ਸ਼ਬਦ ਦਾ ਕਦੋਂ ਦਿੱਤਾ ਸੰਤਾਂ ਨੇ? ਜਦੋਂ ਸੰਤਾਂ ਦੇ ਬਚਨ ਕਮਾਏ ਆ, ਫਿਰ ਸੰਤ ਆਪਣੇ ਆਪੇ ਦੇ ਦਿੰਦੇ ਆ, ਫਿਰ ਮੰਗਣਾ ਨਹੀਂ ਪੈਂਦਾ, ਆਪਣੇ ਆਪੇ ਦੇ ਦਿੰਦੇ ਆ। ਜਦੋਂ ਖੁਸ਼ ਹੋ ਜਾਂਦੇ ਹਨ ਸਾਧੂ ਸੰਤ, ਫਿਰ ਝੋਲੀਆਂ ਭਰ ਦਿੰਦੇ ਆ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ, ਫਿਰ ਉਹ ਤਰ ਜਾਂਦਾ। ਕਦੋਂ ਸ਼ਬਦ ਮਿਲਿਆ? ਜਦੋਂ ਸੰਤਾਂ ਦੇ ਬਚਨਾਂ ਨੂੰ ਮੰਨੇ। ਰਹੋ ਕੋਟ ਤੀਰਥ ਮਜਨ ਇਸ਼ਨਾਨਾ, ਕਰੋੜਾਂ ਹੀ ਤੀਰਥਾਂ ਤੇ ਕਹਿੰਦੇ ਇਸ਼ਨਾਨ ਕਰ ਲਾ, ਕਰੋੜਾਂ ਹੀ ਤੀਰਥਾਂ ਤੇ ਚਲੇ ਜਾ। 68 ਤੀਰਥ ਦੀ ਗੱਲ ਕਰਦੇ ਆ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਰੋੜਾਂ ਹੀ ਤੀਰਥਾਂ ਤੇ ਕਹਿੰਦੇ ਚਲਿਆ ਜਾ ਤੂੰ। ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਕਹਿੰਦੇ ਇਹ ਕਲਯੁੱਗ ਦੇ ਵਿੱਚ ਮੈਲ ਦੇ ਨਾਲ ਭਰਤੇ ਲੋਕਾਂ ਨੇ। ਕਲਯੁੱਗ ਦੀ ਗੱਲ ਕਰਦੇ ਆ ਪਾਤਸ਼ਾਹ। ਕਲਯੁੱਗ ਤੇ ਪਹਿਲਾਂ ਇਹ ਤੀਰਥਾਂ ਦੇ ਇਸ਼ਨਾਨ ਕਰਨ ਦੇ ਨਾਲ ਮੈਲ ਉਤਰਦੀ ਸੀ, ਕਿਉਂ ਸ਼ੁੱਧ ਸੀ, ਪਾਣੀ ਸਾਫ਼ ਸੀ। ਲੇਕਿਨ ਉਸ ਨੂੰ ਅਸੀਂ ਮੈਲ ਦੇ ਨਾਲ ਭਰ ਦਿੱਤਾ। ਪਾਪ ਕਰ ਕਰਕੇ, ਪਾਪ ਕਰ ਕਰਕੇ ਜਾ ਕੇ ਤੀਰਥਾਂ ਨੂੰ ਭਰ ਦਿੱਤਾ ਪਾਪਾਂ ਦੇ। ਇਸ ਕਲ ਮੈਂ ਮੈਲ ਭਰੀਜੈ, ਕਹਿੰਦੇ ਕਲਯੁੱਗ ਦੇ ਸਾਰੇ ਮੈਲ ਦੇ ਨਾਲ ਭਰੇ ਪਏ। ਸਤਸੰਗ ਜੇ ਮੈਲੇ ਪਾਣੀ ਨਾਲ ਨਹਾਵਾਂਗੇ ਫਿਰ ਮੈਲਾ ਹੀ ਹੋਊ ਸਰੀਰ, ਜੇ ਸ਼ੁੱਧ ਪਾਣੀ ਨਾਲ ਨਹਾਵਾਂਗੇ ਸ਼ੁੱਧ ਹੋ ਜੂ। ਇੱਕ ਛੱਪੜੀ ਜਿਹੜੀ ਗਾਰੇ ਨਾਲ ਭਰੀ ਪਈ ਹੈ, ਉਹਦੇ 'ਚ ਨਹਾਵਾਂਗੇ ਤਾਂ ਹੋਰ ਜ਼ਿਆਦਾ ਗਾਰਾ ਲੱਗ ਜਾਣਾ, ਹੋਰ ਜ਼ਿਆਦਾ ਮੈਲਾ ਹੋ ਜਾਣਾ। ਇਸ ਤਰ੍ਹਾਂ ਹੀ ਗੁਰੂ ਬਚਨ ਕਰਦੇ ਨੇ ਕਿ ਕਲਯੁੱਗ ਦੇ ਤੀਰਥਾਂ ਦੇ ਨਹਾਉਣ ਦੇ ਨਾਲ ਜ਼ਿਆਦਾ ਪਾਪ ਚੜ੍ਹਦੇ ਆ, ਜ਼ਿਆਦਾ ਮੈਲ ਲੱਗਦੀ ਹੈ। ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ। ਕਹਿੰਦੇ ਤੀਰਥਾਂ ਤੇ ਜਾਣ ਨਾਲ ਤਾਂ ਮੈਲ ਲੱਗਣੀ ਹੈ, ਜੇ ਸਾਧੂਆਂ ਦਾ ਸੰਗ ਕਰ ਲਵੇ, ਸਾਧ ਸੰਗ ਜੋ ਹਰ ਗੁਣ ਗਾਵੈ। ਕਹਿੰਦੇ ਜਿਹੜਾ ਸਾਧੂਆਂ ਦਾ ਸੰਗ ਕਰਕੇ ਹਰ ਦੇ ਗੁਣਾਂ ਨੂੰ ਗਾਉਂਦਾ, ਸੋ ਨਿਰਮਲ ਕਰ ਲੀਜੈ। ਕਹਿੰਦੇ ਉਹ ਆਪਣੇ ਆਪ ਨੂੰ ਨਿਰਮਲ ਕਰ ਲੈਂਦਾ, ਉਹਦੀ ਮੈਲ ਉਤਰ ਜਾਂਦੀ ਹੈ। ਸਾਧੂਆਂ ਦਾ ਸੰਗ ਕਰਕੇ ਮੈਲ ਉਤਰੀ ਹੈ, ਤੀਰਥਾਂ ਦੇ ਇਸ਼ਨਾਨ ਕਰਕੇ ਮੈਲ ਲੱਗ ਗਈ। ਸੱਚੀ ਇਹ ਤਾਂ ਹੁਣ ਬਾਣੀ ਦੱਸਦੀ ਹੈ, ਇਹ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ ਕਿ ਭਲਿਓ ਲੋਕੋ, ਇਹ ਤੀਰਥਾਂ ਤੇ ਜਾਣ ਨਾਲ ਤੁਹਾਨੂੰ ਜ਼ਿਆਦਾ ਮੈਲ ਲੱਗਣੀ ਹੈ। ਸਾਧੂਆਂ ਦਾ ਸੰਗ ਕਰ ਲਓ, ਨਿਰਮਲ ਹੋ ਜਾਓਗੇ। ਨਿਰਮਲ ਬਿਨਾਂ ਮੈਲ ਤੋਂ, ਮੈਲ ਉਤਰ ਜਾਂਦੀ ਹੈ। ਸਾਧੂਆਂ ਦੀ ਵਡਿਆਈ ਕਰਾਉਣੀ ਹੈ ਨਾ ਰੱਬ ਨੇ, ਸੰਤਾਂ ਦੀ ਵਡਿਆਈ ਕਰਾਉਣੀ ਹੈ।
ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਤ ਸਭ ਸਾਸਤਰ। ਕਹਿੰਦੇ ਵੇਦ ਪੜ੍ਹ ਲਾ, ਕਤੇਬਾਂ ਪੜ੍ਹ ਲਾ, ਸਿਮਰਤੀਆਂ ਪੜ੍ਹ ਲਾ, ਸ਼ਾਸਤਰ ਪੜ੍ਹ ਲੈ। ਵੇਦ ਕਤੇਬ ਸਿਮਰਤ ਸਭ ਸਾਸਤਰ, ਇਨ ਪੜ੍ਹਿਆ ਮੁਕਤ ਨਾ ਹੋਈ। ਕਹਿੰਦੇ ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਨਹੀਂ ਹੋ ਸਕਦੀ। ਤੀਰਥਾਂ ਦੇ ਨਹਾਉਣ ਨਾਲ ਵੀ ਮੁਕਤੀ ਨਹੀਂ, ਵੇਦ ਸ਼ਾਸਤਰਾਂ ਸਿਮਰਤੀਆਂ ਨੂੰ ਪੜ੍ਹਨ ਨਾਲ ਵੀ ਮੁਕਤੀ ਨਹੀਂ। ਏਕ ਅੱਖਰ ਜੋ ਗੁਰਮੁਖ ਜਾਪੈ। ਕਹਿੰਦੇ ਜੇ ਗੁਰਮੁਖ ਬਣ ਕੇ ਇੱਕ ਅੱਖਰ ਜਪ ਲਵੇ, ਕਿਹੜਾ? ਜਿਹੜਾ ਸਾਧੂਆਂ ਨੇ ਪ੍ਰਸ਼ਾਦ ਦਿੱਤਾ ਸੀ, ਉਹਦੀ ਕਮਾਈ ਕਰ ਲਵੇ। ਏਕ ਅੱਖਰ ਜੋ ਗੁਰਮੁਖ, ਪਹਿਲਾਂ ਤਾਂ ਗੁਰਮੁਖ ਬਣਨਾ ਹੈ। ਗੁਰਮੁਖ ਉਹ ਹੈ ਜਿਹੜਾ ਗੁਰੂ ਦੀ ਗੱਲ ਮੰਨਦਾ ਹੈ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਈ। ਕਹਿੰਦੇ ਉਹ ਨਿਰਮਲ ਹੋ ਜਾਂਦਾ ਹੈ, ਉਹ ਰੱਬ ਦੇ ਨਾਲ ਹੀ ਮਿਲ ਜਾਂਦਾ ਹੈ, ਜੋਤ ਨਾਲ ਜੋਤ ਰਲ ਜਾਂਦੀ ਹੈ। ਲੇਕਿਨ ਇਹ ਨਿਰਣਾ ਕਰ ਦਿੱਤਾ ਹੈ, ਵੇਦ ਕਤੇਬ ਸਿਮਰਤ ਸਭ ਸਾਸਤਰ, ਇਨ ਪੜ੍ਹਿਆ ਮੁਕਤ ਨਾ ਹੋਈ। ਕਹਿੰਦੇ ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਨਹੀਂ ਹੋ ਸਕਦੀ। ਲੇਕਿਨ ਅਸੀਂ ਪਾਠ ਗੁਰੂ ਗ੍ਰੰਥ ਸਾਹਿਬ ਦਾ ਕਰਾਇਆ ਤੇ ਗੱਲ ਕਿਹਦੀ ਮੰਨੀ? ਵੇਦਾਂ ਸ਼ਾਸਤਰਾਂ ਦੀ। ਮੰਜੇ ਬਿਸਤਰੇ ਭਾਂਡੇ ਕਿਤੇ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਦੇਣੇ ਆ? ਲੇਕਿਨ ਮਰਨ ਤੋਂ ਬਾਅਦ ਅਸੀਂ ਤਾਂ ਭਾਂਡੇ ਬਿਸਤਰੇ ਸਭ ਕੁਝ ਚੱਕੀ ਫਿਰਦੇ ਆ। ਇੱਧਰ ਬਾਬਾ ਨਾਨਕ ਕਹਿੰਦਾ ਕਿ ਇਹਨੂੰ ਪੜ੍ਹਨ ਨਾਲ ਮੁਕਤੀ ਨਹੀਂ, ਲੇਕਿਨ ਅਸੀਂ ਗੱਲ ਮੰਨਦੇ ਹਾਂ ਉਹਨਾਂ ਦੀ। ਇਹ ਵੀ ਦੱਸ ਦਿੱਤਾ ਕਿ ਤੀਰਥਾਂ ਤੇ ਜਾਣ ਨਾਲ ਵੀ ਮੁਕਤੀ ਨਹੀਂ ਹੋ ਸਕਦੀ, ਨਾ ਵੇਦ ਕਿਤਾਬਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਹੈ। ਕਹਿੰਦੇ ਗੁਰਮੁਖ ਬਣ ਕੇ ਇੱਕ ਅੱਖਰ ਵੀ ਜਪ ਲਵੇ ਤਾਂ ਵੀ ਮੁਕਤੀ ਹੈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਖੱਤਰੀ ਬ੍ਰਾਹਮਣ ਸੂਦ ਬੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਸਾਰੀਆਂ ਜਾਤਾਂ ਵਰਨ ਖਤਮ ਕਰ ਦਿੱਤੇ ਕਿ ਸਾਰਿਆਂ ਵਾਸਤੇ ਹੈ, ਇੱਕ ਵਾਸਤੇ ਨਹੀਂ। ਖੱਤਰੀਆਂ ਵਾਸਤੇ, ਬ੍ਰਾਹਮਣਾਂ ਵਾਸਤੇ, ਸੂਦਾਂ ਵਾਸਤੇ, ਵੈਦਾਂ ਵਾਸਤੇ, ਸਭ ਵਾਸਤੇ ਬਾਣੀ ਹੈ।
ਚੌ ਵਰਨਾਂ ਕੋ ਸਾਂਝਾ ਉਪਦੇਸ਼ ਹੈ, ਚਾਰੇ ਵਰਨਾਂ ਨੂੰ ਹੈ। ਚਾਰ ਵਰਨਾਂ 36 ਜਾਤਾਂ। ਲੇਕਿਨ ਗੱਲ ਕਿੱਥੇ ਹੈ? ਜਾਤ ਦਾ ਰੌਲਾ ਨਹੀਂ ਹੈ, ਨਾ ਵਰਨ ਦਾ ਰੌਲਾ ਹੈ। ਰੌਲਾ ਤਾਂ ਗੁਰਮੁਖ ਤੇ ਮਨਮੁਖ ਦਾ ਹੈ। ਚਾਹੇ ਕੋਈ ਖੱਤਰੀ ਗੁਰਮੁਖ ਬਣ ਜਾਵੇ, ਚਾਹੇ ਕੋਈ ਵੈਸ ਗੁਰਮੁਖ ਬਣ ਜਾਵੇ, ਚਾਹੇ ਕੋਈ ਸ਼ੂਦਰ ਬਣ ਜਾਵੇ ਗੁਰਮੁਖ, ਉਸ ਦੀ ਮੁਕਤੀ ਹੋ ਜਾਣੀ ਹੈ। ਚਾਹੇ ਕੋਈ ਖੱਤਰੀ ਵੈਦ ਖੱਤਰੀ ਹੈ, ਚਾਹੇ ਕੋਈ ਬ੍ਰਾਹਮਣ ਹੈ, ਜੇ ਗੁਰਮੁਖ ਨਹੀਂ ਬਣਿਆ ਉਹਦੀ ਮੁਕਤੀ ਨਹੀਂ ਹੈ। ਗੁਰਮੁਖ ਜੋ ਗੁਰੂ ਦੀ ਗੱਲ ਨੂੰ ਮੰਨਦਾ, ਚਾਹੇ ਉਹ ਖੱਤਰੀ ਹੈ, ਚਾਹੇ ਸ਼ੂਦਰ ਹੈ, ਚਾਹੇ ਵੈਸ ਹੈ, ਉਹਦੀ ਮੁਕਤੀ ਹੋ ਜਾਣੀ। ਖੱਤਰੀ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੇ। ਕਹਿੰਦੇ ਗੁਰਮੁਖ ਬਣ ਕੇ ਨਾਮ ਜਪੇ। ਇਸ ਤਰ੍ਹਾਂ ਨਾਮ ਜਪਿਆ ਪਾਠ ਕਰਿਆ ਕਿਸੇ ਲੇਖੇ ਨਹੀਂ ਹੈ, ਐਵੇਂ ਭੁਲੇਖੇ ਦੇ ਵਿੱਚ ਹੈ। ਸ਼ਾਮ ਨੂੰ ਸ਼ਰਾਬ ਪੀ ਕੇ ਅੰਨ੍ਹਾ ਹੋ ਜਾਂਦਾ, ਸਵੇਰੇ ਨਹਾ ਕੇ ਕਹਿੰਦਾ ਮੈਂ ਗੁਰਦੁਆਰੇ ਚੱਲਿਆ। ਬਹੁਤ ਮਹਾਪਾਪ ਹੈ ਇਹ, ਇਸ ਤੋਂ ਵੱਡਾ ਪਾਪ ਨਹੀਂ। ਗੁਰੂ ਨੂੰ ਭੁਲੇਖੇ 'ਚ ਪਾਉਣਾ, ਗੁਰੂ ਨੂੰ ਧੋਖੇ 'ਚ ਰੱਖਣਾ। ਲੋਕਾਂ ਨਾਲ ਤਾਂ ਠੱਗੀ ਕਰਨੀ ਹੈ, ਬਾਬੇ ਨਾਨਕ ਨਾਲੇ ਕਰਨ ਲੱਗ ਗਿਆ। ਕਿਉਂ ਭੁਲੇਖੇ 'ਚ ਪਾਉਂਦਾ? ਲੋਕਾਂ ਨੂੰ ਦਿਖਦਾ ਕਿ ਗੁਰਦੁਆਰੇ ਜਾਂਦਾ ਹੈ, ਲੇਕਿਨ ਇਹ ਨਹੀਂ ਪਤਾ ਕਿ ਕਰਮ ਕਿਹੜੇ ਕਰਦਾ ਹੈ। ਗੁਰਮੁਖ ਨਾਮ ਜਪੇ ਉਧਰੇ, ਸੋ ਕਲ ਮੈਂ ਘਟ ਘਟ ਨਾਨਕ ਮਾਂਝਾ। ਕਹਿੰਦਾ ਕਲ ਯੁੱਗ ਦੇ ਵਿੱਚ ਉਹਦੀ ਮੁਕਤੀ ਹੋ ਜਾਊਗੀ ਜਿਹੜਾ ਗੁਰਮੁਖ ਬਣ ਕੇ ਪਾਠ ਕਰਦਾ ਹੈ। ਜਿਹੜਾ ਸ਼ਰਾਬੀ ਬਣ ਕੇ ਪਾਠ ਕਰਦਾ ਉਹ ਨਾਸ ਲਾਵੇ, ਉਹਨੂੰ ਕੋਈ ਨਹੀਂ ਬਚਾ ਸਕਦਾ ਨਰਕਾਂ ਨੂੰ ਜਾਣ ਨੂੰ। ਉਹ ਤਾਂ ਬਾਬੇ ਨਾਨਕ ਨੂੰ ਮਰਾਸੀ ਮੰਨਦਾ, ਉਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮਰਾਸੀ ਮੰਨਦਾ। ਐਡਾ ਵੱਡਾ ਪਾਪ ਕਮਾਉਂਦਾ ਹੈ, ਰੱਜ ਕੇ ਮਾਸ ਖਾਂਦਾ, ਰੱਜ ਕੇ ਪਰਾਈਆਂ ਔਰਤਾਂ ਲਈ ਫਿਰਦਾ, ਰੱਜ ਕੇ ਸ਼ਰਾਬ ਪੀਂਦਾ, ਰੱਜ ਕੇ ਠੱਗੀਆਂ ਮਾਰਦਾ, ਲੋਕਾਂ ਨੂੰ ਭੁਲੇਖੇ 'ਚ ਪਾਉਂਦਾ, ਬਾਬੇ ਨਾਨਕ ਨੂੰ ਭੁਲੇਖੇ 'ਚ ਪਾਉਂਦਾ ਕਿ ਮੈਂ ਗੁਰਸਿੱਖ ਹਾਂ। ਕਿਹੜੀ ਨਸਲ ਦਾ ਗੁਰਸਿੱਖ ਹੈ ਤੂੰ? ਕਿਹਨੇ ਬਣਾਇਆ ਗੁਰਸਿੱਖ ਤੈਨੂੰ? ਇਹ ਚਤਰਾਈ ਚਲਾਕੀ ਬਾਬੇ ਨਾਨਕ ਦੇ ਦਰਬਾਰ 'ਚ ਨਹੀਂ ਚੱਲਦੀ, ਇਹ ਹੋਰ ਚਲਾਈ ਕਿਤੇ। ਗੱਲ ਤਾਂ ਗੁਰਮੁਖ ਬਣਨ ਦੀ ਹੈ ਕਿ ਗੁਰੂ ਦੀ ਗੱਲ ਮੰਨਦਾ, ਪਰ ਤੇਰਿਆ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਪਰ ਤਨ ਦੋਖ ਕੁਛ ਪਾਪ ਨਾ ਫੇੜੈ, ਜਮ ਜੰਡਾਲ ਨਾ ਆਵੈ ਨੇੜੇ। ਕਹਿੰਦੇ ਪਰਾਈ ਕੋਈ ਵੀ ਚੀਜ਼, ਪਰਾਈ ਚੀਜ਼ ਨਾਲੇ ਪਾਪ ਲੱਗਦਾ ਹੈ। ਜਦੋਂ ਇਹ ਛੱਡ ਦਿੱਤੀਆਂ ਪਰਾਈਆਂ ਚੀਜ਼ਾਂ, ਫਿਰ ਜਮ ਜੰਡਾਲ ਨੇੜੇ ਨਹੀਂ ਆਉਂਦੇ, ਦੂਰੋਂ ਭੱਜ ਜਾਂਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੱਡਾ ਪਰਉਪਕਾਰ ਕੀਤਾ, ਇਸ ਬਾਣੀ ਦੇ ਰਾਹੀਂ ਸਿੱਧਾ ਸੱਚਖੰਡ ਨੂੰ ਲੈ ਕੇ ਜਾਂਦੇ ਹਨ। ਲੇਕਿਨ ਜਿਹੜੇ ਬਾਣੀ ਨੂੰ ਮੰਨ ਲੈਂਦੇ ਹਨ, ਬਾਣੀ ਤੇ ਅਮਲ ਕਰਦੇ ਹਨ, ਉਹ ਸਿੱਧੇ ਸੱਚਖੰਡ ਨੂੰ ਜਾਂਦੇ ਹਨ। ਕਿਸੇ ਦੀ ਸਿਫਾਰਸ਼ ਲਾਉਣ ਦੀ ਲੋੜ ਨਹੀਂ ਰਹਿੰਦੀ, ਨਾ ਕਿਸੇ ਦੀ ਮਿੰਨਤ ਕਰਨੀ, ਨਾ ਕਿਸੇ ਦਾ ਤਰਲਾ ਕਰਨਾ। ਬਚਨ ਕਰ ਦਿੱਤਾ, ਗੁਰਮੁਖ ਨਾਮ ਜਪੇ ਉਧਰੈ, ਸੋ ਕਲ ਮਹਿ ਘਟ ਘਟ ਨਾਨਕ ਮਾਝਾ। ਕਲਯੁੱਗ ਦੇ ਵਿੱਚ ਕਹਿੰਦੇ ਉਹਨਾਂ ਦੀ ਮੁਕਤੀ ਹੋ ਜਾਏਗੀ ਜਿਹੜੇ ਗੁਰਮੁਖ ਬਣ ਕੇ ਨਾਮ ਜਪਣਗੇ, ਜਿਹੜੇ ਗੁਰਮੁਖ ਬਣ ਕੇ ਪਾਠ ਕਰਨਗੇ, ਉਹਨਾਂ ਦੀ ਮੁਕਤੀ ਹੈ। ਜਿਹੜੇ ਮਨਮੁਖ ਬਣ ਕੇ ਪਾਠ ਕਰਨਗੇ, ਉਹ ਨਰਕਾਂ ਨੂੰ ਜਾਣਗੇ। ਸੋ ਸਤਸੰਗ ਜੀ, ਆਓ ਆਪਾਂ ਵੀ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਬਾਬੇ ਨਾਨਕ ਨਾਲ ਬਚਨ ਕਰੀਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ, ਸਾਡੇ ਪਰ ਵੀ ਰਹਿਮਤਾਂ ਕਰੋ, ਸਾਨੂੰ ਵੀ ਗੁਰਮੁਖ ਬਣਾਵੋ, ਸਾਨੂੰ ਵੀ ਮਨਮੁਖਾਂ ਦੀ ਲਾਈਨ ਵਿੱਚੋਂ ਕੱਢ ਕੇ ਗੁਰਮੁਖਾਂ ਦੀ ਲਾਈਨ ਵਿੱਚ ਰੱਖ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।